ਦੁਹੁਅਨ ਬੀਚ ਸੁਪਰਦਾ ਬਾਢਾ। ਦੋਹਾਂ ਵਿੱਚ ਈਰਖਾ ਵਧ ਗਈ। ਦੁਹੁ ਦਿਸ ਉਠੇ ਸੁਭਟ ਅਸ ਕਾਢਾ। ਅਤੇ ਦੋਹਾਂ ਪਾਸਿਆਂ ਤੋਂ ਤਲਵਾਰਾਂ ਖਿੱਚ ਕੇ ਸੂਰਮੇ ਉੱਠ ਖੜੋਤੇ। ਚਮਕੈ ਕਹੂੰ ਅਸਨ ਕੀ ਧਾਰਾ। ਕਿਤੇ ਤਲਵਾਰਾਂ ਦੀਆਂ ਧਾਰਾਂ ਚਮਕਦੀਆਂ ਸਨ। ਵਿਛ ਗਈ ਲੋਥ ਅਨੇਕ ਅਪਾਰਾ। ਅਤੇ ਅਨੇਕ ਅਪਾਰ ਲੋਥਾਂ ਉੱਥੇ ਵਿਛ ਗਈਆਂ ਸਨ। ਜੁਗਨ ਦੈਤ ਫਿਰੈ ਹਰਖਾਨੇ। ਕਲ ਜੋਗਣਾ ਅਤੇ ਦੈਂਤ ਪ੍ਰਸੰਨ ਹੋ ਕੇ ਫਿਰਦੇ ਸਨ। ਗੀਧ ਸਿਵਾ ਬੋਲੇ ਅਭਿਮਾਨੇ। ਗਿਰਝਾਂ ਅਤੇ ਗਿੱਦੜ ਮੌਜ ਨਾਲ ਬੋਲਦੇ ਸਨ। ਭੂਤ ਪ੍ਰੇਤ ਨਾਚੈ ਅਰ ਗਾਵਹਿ। ਭੂਤ ਪ੍ਰੇਤ ਨੱਚਦੇ ਅਤੇ ਗਾਉਂਦੇ ਸਨ। ਕਹੂੰ ਕਹੂੰ ਸ਼ਬਦ ਬੈਤਾਲ ਸੁਨਾਵਹਿ। ਅਤੇ ਕਿਤੇ ਕਿਤੇ ਬੈਤਾਲ ਵੀ ਆਵਾਜ਼ਾਂ ਸੁਣਾਉਂਦੇ ਸਨ। ਚਮਕਤ ਕਹੂੰ ਖਗਨ ਕੀ ਧਾਰਾ। ਕਿਤੇ ਤਲਵਾਰਾਂ ਦੀਆਂ ਧਾਰਾਂ ਚਮਕਦੀਆਂ ਸਨ। ਬਿਥ ਗਏ ਰੁੰਡ ਪਸੁੰਡ ਅਪਾਰਾ। ਅਪਾਰ ਸੂਰਮਿਆਂ ਦੇ ਧੜ ਅਤੇ ਹਾਥੀਆਂ ਦੇ ਸੁੰਡ ਖਿਲਰੇ ਪਏ ਸਨ। ਚਿੰਸਤ ਕਹੂੰ ਗਿਰੇ ਗਜ ਮਾਤੇ। ਕਿਤੇ ਮਸਤ ਹਾਥੀ ਡਿੱਗੇ ਹੋਏ ਚੀਖ ਰਹੇ ਸਨ। ਸੋਵਤ ਕਹੂੰ ਸੁਭਟ ਰਣ ਤਾਤੇ। ਅਤੇ ਕਿਤੇ ਕਰੜੇ ਸੂਰਮੇ ਰਣ ਭੂਮੀ ਵਿੱਚ ਸੁੱਤੇ ਪਏ ਸਨ। ਹਿੰਸਤ ਕਹੂੰ ਗਿਰੈ ਹੈ ਘਾਇ। ਕਿਤੇ ਘਾਇਲ ਘੋੜੇ ਡਿੱਗੇ ਹੋਏ ਹਿਣਕ ਰਹੇ ਸਨ। ਸੋਵਤ ਕਰੂਰ ਸਲੋਕ ਪਠਾਏ। ਕਿਤੇ ਸਵਰਗ ਨੂੰ ਭੇਜੇ ਗਏ ਸੂਰਮੇ ਲੇਟੇ ਪਏ ਸਨ। ਕਟ ਗਏ ਕਹੂੰ ਕੋਚ ਅਰ ਚਰਮਾ। ਕਿਤੇ ਕਵਚ ਅਤੇ ਢਾਲਾਂ ਕੱਟੀਆਂ ਵੱਢੀਆਂ ਪਈਆਂ ਸਨ। ਕਟ ਗਏ ਗੱਜ ਬਾਜਨ ਕੇ ਬਰਮਾ। ਕਿਤੇ ਹਾਥੀਆਂ ਘੋੜਿਆਂ ਦੇ ਕਵਚ ਕੱਟੇ ਪਏ ਸਨ। ਜੁਗਨ ਦੇਤ ਕਹੂੰ ਕਿਲਕਾਰੀ। ਕਿਤੇ ਕਲ ਜੋਗਣਾ ਕਿਲਕਾਰੀਆਂ ਮਾਰ ਰਹੀਆਂ ਸਨ। ਨਾਚਤ ਭੂਤ ਬਜਾਵਤ ਤਾਰੀ। ਕਿਤੇ ਭੂਤ ਤਾੜੀਆਂ ਵਜਾ ਕੇ ਨੱਚ ਰਹੇ ਸਨ। 52 ਬੀਰ ਫਿਰੈ ਚਹੁ ਓਰਾ। ਚੋਹਾਂ ਪਾਸੇ 52 ਬੀਰ ਫਿਰ ਰਹੇ ਸਨ। ਬਾਜਤ ਮਾਰੂ ਰਾਗ ਸਿਦੌਰਾ। ਮਾਰੂ ਅਤੇ ਸੰਧੂਰੀਆ ਰਾਗ ਵੱਜ ਰਹੇ ਸਨ। ਰਣ ਅਸ ਕਾਲ ਜਲਦ ਜਿਮ ਗਾਜਾ। ਰਣ ਭੂਮੀ ਵਿੱਚ ਕਾਲ ਇੰਜ ਗੱਜ ਰਿਹਾ ਸੀ ਮਾਨੋ ਬੱਦਲ ਗੱਜਦੇ ਹੋਣ। ਭੂਤ ਪਿਸਾਚ ਭੀਰ ਭੈ ਭਾਜਾ।
ਡਰ ਨਾਲ ਭੂਤਾਂ ਅਤੇ ਪਿਸਾਚਾਂ ਦੀ ਭੀੜ ਭੱਜ ਰਹੀ ਸੀ। ਰਣ ਮਾਰੂ ਇਹ ਦਿਸ ਤੇ ਬਾਜਿਓ। ਇਸ ਪਾਸੇ ਤੋਂ ਰਣ ਭੂਮੀ ਵਿੱਚ ਮਾਰੂ ਰਾਗ ਵੱਜਿਆ। ਕਾਇਰ ਹੁਤੋ ਸੋ ਭੀ ਨਹਿ ਭਾਜਿਓ। ਜਿਸ ਨਾਲ ਸੂਰਮਿਆਂ ਨੂੰ ਯੁੱਧ ਦਾ ਅਜਿਹਾ ਚਾਉ ਚੜ੍ਹਿਆ ਕਿ ਜੋ ਕਾਇਰ ਸਨ ਉਹ ਵੀ ਨਾ ਭੱਜੇ। ਰਹਿ ਗਈ ਸੂਰਨ ਖੱਗ ਕੀ ਟੇਕਾ। ਸ਼ੂਰਵੀਰਾਂ ਨੂੰ ਹੁਣ ਤਲਵਾਰ ਦੀ ਹੀ ਟੇਕ ਰਹਿ ਗਈ। ਕੱਟ ਗਏ ਸੁੰਡ ਭਸੁੰਡ ਅਨੇਕਾ। ਅਨੇਕਾਂ ਹਾਥੀਆਂ ਦੇ ਸੁੰਡ ਕੱਟ ਗਏ। ਨਾਚਤ ਜੋਗਨ ਕਹੂੰ ਬਿਤਾਰਾ। ਕਿਤੇ ਜੋਗਣਾਂ ਅਤੇ ਬੈਤਾਲ ਨੱਚਣ ਲੱਗੇ। ਧਾਵਤ ਭੂਤ ਪ੍ਰੇਤ ਬਿਕਰਾਰਾ। ਭਿਆਨਕ ਭੂਤ ਪ੍ਰੇਤ ਭੱਜਣ ਲੱਗੇ। ਧਾਵਤ ਅੱਧ ਕਮੱਧ ਅਨੇਕਾ। ਅਨੇਕਾਂ ਅੱਧੇ ਅੱਧੇ ਧੜ ਦੌੜ ਰਹੇ ਸਨ। ਮੰਡ ਰਹੇ ਰਾਵਤ ਗੱਡ ਟੇਕਾ। ਰਜਵਾੜੇ ਲੜ ਰਹੇ ਸਨ ਅਤੇ ਆਪਣੇ ਪੈਂਤੜੇ ਪੱਕੇ ਕਰ ਰਹੇ ਸਨ। ਅਨਹਦ ਰਾਗ ਅਨਾਹਦ ਬਾਜਾ। ਅਨਹਦ ਰਾਗ ਲਗਾਤਾਰ ਵੱਜ ਰਿਹਾ ਸੀ। ਕਾਇਰ ਹੁਤਾ ਵਹਿ ਨਹੀਂ ਭਾਜਾ। ਜਿਸ ਨੂੰ ਸੁਣ ਕੇ ਜੋ ਕਾਇਰ ਸੀ ਉਹ ਵੀ ਨਹੀਂ ਭੱਜਦਾ ਸੀ। ਮੰਦਰ ਤੂਰ ਕਰੂਰ ਕਰੋਰਾ। ਕਰੋੜਾਂ ਢੋਲ ਤੂਰ ਆਦਿ ਤੇਜ਼ੀ ਨਾਲ ਵੱਜਣ ਲੱਗੇ। ਗਾਜ ਸਰਾਵਤ ਰਾਗ ਸੰਧੋਰਾ। ਅਤੇ ਸੂਰਮੇ ਸੰਧੂਰੀਆ ਰਾਗ ਦੀ ਗਰਜ ਨੂੰ ਸਰਾਉਂਦੇ ਸਨ। ਝਮਕਸ ਦਾਮਨ ਜਿਮ ਕਰਵਾਰਾ। ਬਿਜਲੀ ਵਾਂਗ ਤਲਵਾਰਾਂ ਚਮਕਦੀਆਂ ਸਨ। ਬਰਸਤ ਬਾਨਨ ਮੇਘ ਅਪਾਰਾ। ਬਾਣਾਂ ਦਾ ਅਪਾਰ ਮੀਂਹ ਵਰ ਰਿਹਾ ਸੀ। ਘੂਮੈ ਘਾਇਲ ਲੋਹ ਚੁਚਾਤੇ। ਲਹੂ ਚੋਂਦੇ ਘਾਇਲ ਇੰਜ ਘੁੰਮ ਰਹੇ ਸਨ। ਖੇਲ ਬਸੰਤ ਮਨੋ ਮਦ ਮਾਤੇ। ਮਾਨੋ ਹੋਲੀ ਦੀ ਖੇਡ ਵਿੱਚ ਮਤਵਾਲੇ ਹੋ ਗਏ ਹੋਣ। ਗਿਰ ਗਏ ਕਹੂੰ ਜਿਰਹਿ ਅਰ ਜਵਾਨਾ। ਕਿਤੇ ਕਵਚ ਅਤੇ ਕਿਤੇ ਸੂਰਮੇ ਡਿੱਗੇ ਪਏ ਸਨ। ਗਰਜਨ ਗਿੱਧ ਪੁਕਾਰਤ ਸੁਆਨਾ। ਕਿਤੇ ਗਿਰਜਾਂ ਗਰਜਦੀਆਂ ਸਨ ਅਤੇ ਕਿਤੇ ਕੁੱਤੇ ਭੌਂਕਦੇ ਸਨ। ਊਨ ਦਲ ਦੂਹੂੰ ਭਾਇਨ ਕੋ ਭਾਜਾ। ਉਹਨਾਂ ਦੋਵਾਂ ਭਰਾਵਾਂ ਦੀ ਫੌਜ ਭੱਜ ਗਈ। ਠਾੜ ਨਾ ਸਕਿਓ ਰੰਕ ਅਰ ਰਾਜਾ। ਅਜੈ ਸਿੰਘ ਦੇ ਸਾਹਮਣੇ ਕੋਈ ਅਮੀਰ ਗਰੀਬ ਠਹਿਰ ਨਾ ਸਕਿਆ। ਤੱਕਿਓ ਉੜਛਾ ਦੇਸ ਵਿਚੱਛਨ।
ਸਭ ਨੇ ਸੁੰਦਰ ਉੜੀਸਾ ਦੇਸ਼ ਵਿੱਚ ਸ਼ਰਨ ਲਈ। ਰਾਜਾ ਨ੍ਰਿਪਤ ਤਿਲਕ ਸੁਭ ਲੱਛਣ। ਜਿੱਥੋਂ ਦਾ ਸੁਭ ਲੱਛਣਾਂ ਵਾਲਾ ਰਾਜ ਤਿਲਕ ਸੀ। ਮਦ ਕਰ ਮਤ ਭਏ ਜੇ ਰਾਜਾ। ਸ਼ਰਾਬ ਦੇ ਸੇਵਨ ਕਰਕੇ ਜਿਹੜੇ ਰਾਜੇ ਆਪਣੇ ਕਰਤੱਵ ਪ੍ਰਤੀ ਬੇਸੁੱਧ ਹੋ ਜਾਂਦੇ ਹਨ। ਤਿਨ ਕੇ ਗਏ ਐਸ ਹੀ ਕਾਜਾ। ਉਹਨਾਂ ਦੇ ਕੰਮ ਇਸ ਤਰ੍ਹਾਂ ਹੀ ਵਿਗੜ ਜਾਂਦੇ ਹਨ। ਛੀਨ ਛਾਨ ਛਿਤ ਛਤਰ ਫਿਰਾਇਓ। ਅਜੈ ਸਿੰਘ ਨੇ ਦੋਹਾਂ ਪਾਸੋਂ ਰਾਜ ਖੇਤਰ ਖੋਹ ਲਏ ਅਤੇ ਆਪਣੇ ਸਿਰ ਉੱਤੇ ਛਤਰ ਝੁਲਾਇਆ। ਮਹਾਰਾਜ ਆਪ ਹੀ ਕਹਾਇਓ। ਫਿਰ ਆਪ ਨੂੰ ਹੀ ਮਹਾਰਾਜ ਅਖਵਾਉਣ ਲੱਗਿਆ। ਆਗੇ ਚਲੇ ਅਸਵਮੇਧ ਹਾਰਾ। ਹਾਰਿਆ ਹੋਇਆ ਅਸੁਮੇਧ ਅੱਗੇ ਅੱਗੇ ਚੱਲਿਆ ਜਾ ਰਿਹਾ ਸੀ। ਧਵੈ ਪਾਛੇ ਫੌਜ ਅਪਾਰਾ। ਉਸ ਦੇ ਪਿੱਛੇ ਅਪਾਰ ਫੌਜ ਲੱਗੀ ਹੋਈ ਸੀ। ਗੇ ਜਹ ਨਿਰਪਤ ਤਿਲਕ ਮਹਾਰਾਜਾ। ਉਹ ਉੱਥੇ ਚਲੇ ਗਏ ਜਿੱਥੇ ਮਹਾਰਾਜ ਤਿਲਕ ਰਾਜ ਕਰਦਾ ਸੀ। ਰਾਜ ਪਾਟ ਵਾਹੂ ਕੋ ਛਾਜਾ। ਉਸੇ ਨੂੰ ਰਾਜਪਾਟ ਸੋਭਦਾ ਸੀ। ਤਹਾਂ ਇੱਕ ਆਹੇ ਸਨੌਡੀ ਬ੍ਰਾਹਮਣ। ਉੱਥੇ ਇੱਕ ਸਨੌਡੀ ਬ੍ਰਾਹਮਣ ਰਹਿੰਦਾ ਸੀ। ਪੰਡਤ ਵੱਡੇ ਮਹਾ ਵੱਡ ਗੁਣਜਨ। ਉਹ ਬਹੁਤ ਵੱਡਾ ਪੰਡਤ ਅਤੇ ਵੱਡੇ ਗੁਣਾਂ ਵਾਲਾ ਸੀ। ਭੂਪੈ ਕੋ ਗੁਰ ਸਭਹੂ ਕੀ ਪੂਜਾ। ਉਹ ਰਾਜੇ ਦਾ ਗੁਰੂ ਸੀ, ਇਸ ਲਈ ਸਭ ਹੀ ਉਸ ਦੀ ਪੂਜਾ ਕਰਦੇ ਸਨ। ਤਹ ਬਿਨ ਅਵਰ ਨ ਮਾਨਹਿ ਦੂਜਾ। ਉਸ ਤੋਂ ਬਿਨਾਂ ਉੱਥੇ ਕਿਸੇ ਦੂਜੇ ਦੀ ਮਾਨਤਾ ਨਹੀਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।